ਹੋ ਤੂੰ ਪਾ ਕੋਈ ਬਾਤ ਵਿਲੱਖਣ ਜਿਹੀ, ਸਾਡੀ ਜ਼ਿੰਮੇਵਾਰੀ ਹੁੰਗਾਰਿਆਂ ਦੀ। ਜੇ ਤੂੰ ਪਾਣੀ ਨਦੀਆਂ ਦਾ, ਅਸੀਂ ਮਿੱਟੀ ਤੇਰੇ ਕਿਨਾਰਿਆਂ ਦੀ। ਮੂਵੀਜ਼ ਦੀ ਮੈਨੂੰ ਆਫਰ ਆਉਣ ਲੱਗੀਆਂ ਨਾ, ਪਰ ਉਹਨਾਂ ਵਿੱਚ ਮੈਂ ਬਲੈਕੀਆ, ਮੂਸਾ ਜੱਟ, ਮੋਹ ਚਮਕੀਲਾ, ਜੱਟ ਨੂੰ ਜਿਹੜੇ ਟੱਕਰੀ ਤੇ ਕਈ ਹੋਰ ਅਨੇਕ ਫਿਲਮਾਂ ਦੇ ਵਿੱਚ ਮੈਂ ਕੰਮ ਕੀਤਾ ਤੇ ਕਈ ਤੇ ਕਈ ਗਾਣਿਆਂ ਵਿੱਚ ਵੀ ਕੰਮ ਕੀਤਾ ਜੀ। ਮੂਸਾ ਜੱਟ ਕੀਤੀ ਸੀਗੀ ਹਨਾ ਮੂਵੀ ਆਪਣੇ ਸਿੱਧੂ ਮੂਸੇਵਾਲਾ ਉਹਨਾਂ ਦੀ, ਤੇ ਉਹਦੇ ਉਹਦੇ ਵਿੱਚ ਮੈਂ ਮੰਨ ਲਓ ਪਹਿਲਵਾਨੀ ਵਾਲਾ ਸੀਨ ਕੀਤਾ ਸੀਗਾ ਜੀ। ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਮੈਂ ਭੀੜ 'ਚ ਜਾਂਦਾ ਹੁੰਦਾ ਸੀ ਕਦੀ ਇੱਕ ਕਰਾਊਡ ਦੇ ਵਿੱਚ ਹਨਾ, ਵੀ ਮਤਲਬ ਉਹ ਪਰਮਾਤਮਾ ਦੀ ਕਿਰਪਾ ਨਾਲ ਮੈਂ ਭੀੜ ਦੇ ਵਿੱਚੋਂ ਮੈਨੂੰ ਪਰਮਾਤਮਾ ਵੱਖ ਕਰ ਲੈਂਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਜਦੋਂ ਮੈਨੂੰ ਵੱਖ ਕਰ ਲੈਂਦਾ ਫਿਰ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਵੀ ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਨਾ। ਹਾਂਜੀ
ਅੱਛਾ ਵੀਰ ਜੀ, ਜਿੱਥੋਂ ਇਹ ਗਾਣਾ ਪਪੂਲਰ ਹੋਇਆ ਸੀਗਾ ਗੁਰਨਾਮ ਭੁੱਲਰ ਦਾ ਜੱਸੀ ਜਾਨੋ, ਹੁਣ ਇਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਕਿੰਨੀ ਫਿਲਮਾਂ 'ਚ ਤੁਸੀਂ ਰੋਲ ਕਰ ਚੁੱਕੇ ਹੋ?
ਹਾਂਜੀ ਹਾਂਜੀ
ਅਹ ਜੇ ਗੱਲ ਕੀਤੀ ਜਾਵੇ ਹੋਰ ਵੀ ਤੁਸੀਂ ਗੀਤ ਗਾਏ ਨੇ?
ਹਾਂਜੀ ਹੋਰ ਵੀ ਮੈਂ ਮਤਲਬ ਕਾਫੀ ਮਤਲਬ ਗੀਤ ਗਾਏ ਨੇ, ਜਿਵੇਂ ਮੈਂ ਤੁਹਾਨੂੰ ਦੱਸੀ ਬਚਪਨ ਤੋਂ ਹਨਾ ਮੈਨੂੰ ਸ਼ੌਂਕ ਸੀਗਾ। ਸੋ ਮੈਂ ਵੈਸੇ ਮੇਰਾ ਜਿਹੜਾ ਬੇਸ ਆ ਹਨਾ ਉਹ ਮੇਰਾ ਮਿਊਜ਼ਿਕ ਹੀ ਹੈ ਹਨਾ। ਇੱਕ ਫਿਲਮਾਂ ਦੇ ਵਿੱਚ ਵੀ ਕਹਿੰਦੇ ਅੱਜ ਕੱਲ੍ਹ ਬੰਦੇ ਨੂੰ ਮਲਟੀ ਟੈਲੈਂਟਡ ਹੋਣਾ ਚਾਹੀਦਾ ਨਾ, ਵੀ ਬੰਦੇ ਦਾ ਗੁਜ਼ਾਰਾ ਨਹੀਂ ਹਨਾ। ਫਿਰ ਮੈਂ ਮਤਲਬ ਮੂਵੀਆਂ ਕਰਨੀ ਸਟਾਰਟ ਕੀਤੀਆਂ ਹਨਾ, ਕਿਉਂਕਿ ਜਿਵੇਂ ਜਿਵੇਂ ਅੱਗੇ ਦੇ ਅੱਗੇ ਆਪਣੇ ਲਿੰਕ ਬਣਦੇ ਗਏ, ਜਿਵੇਂ ਕਾਲਜ ਦੇ ਵਿੱਚ ਸੀਗੇ ਨਾ, ਅੱਗੇ ਲਿੰਕ ਬਣਦੇ ਗਏ, ਫਿਰ ਉਧਰ ਮੰਨ ਲਓ ਮੂਵੀਜ਼ ਦੀ ਮੈਨੂੰ ਆਫਰ ਆਉਣ ਲੱਗੀਆਂ ਨਾ, ਫਿਰ ਉਹਨਾਂ ਵਿੱਚ ਮੈਂ ਬਲੈਕੀਆ, ਮੂਸਾ ਜੱਟ, ਮੋਹ ਚਮਕੀਲਾ, ਜੱਟ ਨੂੰ ਜਿਹੜੇ ਟੱਕਰੀ ਤੇ ਕਈ ਹੋਰ ਅਨੇਕ ਫਿਲਮਾਂ ਦੇ ਵਿੱਚ ਮੈਂ ਕੰਮ ਕੀਤਾ ਤੇ ਕਈ ਤੇ ਕਈ ਗਾਣਿਆਂ ਵਿੱਚ ਵੀ ਕੰਮ ਕੀਤਾ ਜੀ। ਹਾਂਜੀ,
ਜੇਕਰ ਰੋਲ ਕੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੇ ਰੋਲ ਕੀਤੇ ਆ ਉਸ ਫਿਲਮਾਂ ਦੇ ਗੱਲ?
ਦੇਖੋ ਜੀ, ਮੇਰੇ ਗੈਟਅਪ ਦੇ ਹਿਸਾਬ ਨਾਲ ਜਿਵੇਂ ਵੀ ਪੁਲਿਸ ਵਾਲੇ ਦਾ ਰੋਲ ਹੋ ਗਿਆ, ਤੇ ਬਲੈਕੀਆ ਮੂਵੀ ਦੇ ਵਿੱਚ ਮੈਂ ਮਤਲਬ ਐਜ਼ ਏ ਵਿਲਨ ਆਪਾਂ ਕਹਿ ਦਈਏ ਨਾ, Dev Kharoud ਦੇ ਮਤਲਬ ਇੱਕ ਸਾਥੀ ਦੇ ਤੌਰ ਤੇ ਮੈਂ ਕੰਮ ਕੀਤਾ ਗਾ, ਠੀਕ ਹੈ। ਜਿਵੇਂ ਮੂਸਾ ਜੱਟ ਕੀਤੀ ਸੀਗੀ ਹਨਾ ਮੂਵੀ ਆਪਣੇ ਸਿੱਧੂ ਮੂਸੇਵਾਲਾ ਉਹਨਾਂ ਦੀ, ਤੇ ਉਹਦੇ ਉਹਦੇ ਵਿੱਚ ਮੈਂ ਮਤਲਬ ਪਹਿਲਵਾਨੀ ਵਾਲਾ ਸੀਨ ਕੀਤਾ ਸੀਗਾ ਜੀ। ਹਾਂਜੀ, ਪਹਿਲਵਾਨ।
ਅੱਛਾ ਬਾਈ ਜੀ, ਜੇ ਗੱਲ ਕੀਤੀ ਜਾਵੇ ਆਉਣ ਵਾਲੀਆਂ ਹੁਣ ਨਵੀਆਂ ਮੂਵੀਆਂ ਆ ਰਹੀਆਂ ਨੇ, ਜਾਂ ਤੁਸੀਂ ਜਾ ਰਹੇ ਹੋ ਜੇ ਗੱਲ ਕੀਤੀ ਜਾਵੇ?
ਹਾਂਜੀ ਭਾਜੀ, ਹੁਣ ਮੈਨੂੰ ਕਾਫੀ ਆਫਰ ਆ ਰਿਹਾ ਵੈਸੇ ਮੰਗਾ ਵੀ ਕਾਫੀ ਲੋਕਾਂ ਦੀ ਸਪੋਰਟ ਆ ਰਹੀ ਹੈ। ਫਿਰ ਮੈਨੂੰ ਜੋ ਵੀ ਮਤਲਬ ਮੈਨੂੰ ਸਾਥ ਇਸ ਟਾਈਮ ਮੇਰੇ ਮਾੜੇ ਟਾਈਮ ਦੇ ਵਿੱਚ ਮੈਨੂੰ ਹਨਾ ਸਾਥ ਦੇ ਰਹੇ ਹੈਗੇ, ਤੇ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਮਤਲਬ ਬਹੁਤ ਹੀ ਧੰਨਵਾਦ ਕਰਦਾ ਜੀ।
ਹੂੰ ਵੀਰ ਜੀ, ਜੇ ਗੱਲ ਕੀਤੀ ਜਾਵੇ ਅਹ, ਸਭ ਤੋਂ ਪਹਿਲਾਂ ਕਿਹੜੀ ਫਿਲਮ ਦੇ ਵਿੱਚ ਤੁਸੀਂ ਰੋਲ ਕੀਤਾ ਸੀ? ਜੇ ਗਾਣੇ ਦੀ ਗੱਲ ਕੀਤੀ ਜਾਵੇ ਤਾਂ ਗਾਣਾ ਕਿਹੜੀ ਫਿਲਮ 'ਚ ਆਇਆ?
ਦੇਖੋ ਭਾਜੀ, ਮੈਂ ਕਾਲਜ ਤੋਂ ਕੰਮ ਸਟਾਰਟ ਹੋਇਆ ਨਾ, ਪਹਿਲਾਂ ਜਿਵੇਂ ਸ਼ਾਰਟ ਮੂਵੀਆਂ ਕਰਦੇ ਰਹੇ ਆਪਣਾ ਆਪਾਂ, ਤੇ ਫਿਰ ਜਦੋਂ ਮੈਨੂੰ ਸਭ ਤੋਂ ਪਹਿਲਾਂ ਇੱਕ ਵੀ ਵੱਡਾ ਚਾਂਸ ਮਿਲਿਆ ਉਹ ਸੀਗਾ ਬਲੈਕ ਹੀ ਹੈ ਜੀ। ਉਹ ਵੀ ਉਹ ਵੀ ਦੇ ਭਾਈ ਭਾਜੀ ਦੇ ਨਾਲ ਹੀ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆਗਾ। ਤੇ ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ, ਮਤਲਬ ਇੱਕ ਮੈਂ ਮੇਰੀ ਕਿਸਮਤ ਜਿਵੇਂ ਆਪਾਂ ਕਹਿ ਦਈਏ ਵੀ ਦਿਨ ਚੰਗੇ ਆਉਣੇ ਹੁੰਦੇ ਆ ਨਾ, ਵੀ ਗਾਂਹ ਦੀ ਗਾਂਹ ਜਿਵੇਂ ਆਪਾਂ ਵੱਧਦੇ ਗਏ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਜੀ। ਬਟ ਮੈਂ ਲੈਣ ਮੰਨ ਲਓ ਮੇਰੀ ਜਿਹੜੀ ਲਾਈਨ ਹੈਗੀ ਉਹ ਮੇਰੀ ਹੈਗੀ ਮਿਊਜ਼ਿਕ ਹੀ ਹੈਗੀ ਆ ਵੈਸੇ ਤਾਂ ਹਨਾ, ਸਿੰਗਿੰਗ ਹਨਾ। ਬਟ ਮੈਨੂੰ ਐਦਾਂ ਸੀਗਾ ਵੀ ਯਾਰ ਇੱਕ ਵੀ ਮੰਨ ਲਓ ਜਿੱਦਾਂ ਵੀ ਟਾਈਮ ਚੰਗਾ ਆਊਗਾ ਹਨਾ, ਵੀ ਮੰਨ ਲਓ ਵੀ ਬੰਦੇ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ ਨਾ, ਵੀ ਫ੍ਰੀ ਨਹੀਂ ਰਹਿਣਾ ਚਾਹੀਦਾ। ਫਿਰ ਮੈਂ ਏਦਾਂ ਹੀ ਮੰਨ ਲਓ ਪੰਜਾਬੀ ਮੂਵੀਜ਼ ਕਰਦਾ ਰਿਹਾ ਜੀ ਐਂ ਕਰਕੇ, ਤੇ ਫਿਰ ਫਿਰ ਅਚਾਨਕ ਹੀ ਜਿਵੇਂ ਇੱਕ ਕਹਿੰਦੇ ਸਾਰਾ ਕੁਝ ਪਰਮਾਤਮਾ ਕਰਾਉਂਦਾ, ਫਿਰ ਇੱਕ ਜਿਹੜੀ ਆਪਣੀ ਰੀਲ ਵਾਇਰਲ ਹੋ ਗਈ, ਬਸ ਉਹਦੇ ਕਰਕੇ ਹੁਣ ਮਤਲਬ।
ਲੈ ਕੇ ਇਹਦੀ ਸਿੱਧੂ ਦਾ ਵੀ ਨਾਮ ਲਿੱਤਾ, ਅੱਜ ਬਾਈ ਦਾ ਜਨਮ ਦਿਨ ਹੈਗਾ, ਗੀਤ ਤੁਹਾਡੇ ਮਨ ਚ ਆ ਰਿਹਾ ਹੋਵੇ?
ਹਾਂਜੀ ਹਾਂਜੀ ਭਾਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਮਤਲਬ ਬਹੁਤ ਇੱਕ ਦੁੱਖ ਦੀ ਗੱਲ ਆ ਹਨਾ, ਵੀ ਪੂਰੇ ਪੰਜਾਬ ਲਈ, ਵੀ ਪੰਜਾਬ ਦਾ ਇੱਕ ਹੀਰਾ ਸੀ ਆਪਾਂ ਕਹਿ ਦਈਏ ਹਨਾ, ਉਹ ਲੋਕਾਂ ਨੇ ਹਨਾ ਗਵਾ ਲਿਆ ਹਨਾ, ਮਤਲਬ ਇੱਕ ਹੱਥੋਂ ਨਾ ਖੁੰਝ ਗਿਆ।
ਹੂੰ
ਪਰ ਉਹ ਰੱਬ ਦੇ ਅੱਗੇ ਕਿਹਦਾ ਜ਼ੋਰ ਚੱਲਦਾ ਨਾ ਜੀ, ਆਪਾਂ ਕਹਿ ਦਈਏ ਹਨਾ, ਇੱਕ ਭਾਣਾ ਮੰਨਣ ਦਾ ਵੱਲੋਂ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਬਲ ਬਖਸ਼ੇ ਨਾ।
ਹੂੰ
ਸੋ ਅੱਜ ਭਾਜੀ ਦਾ ਇੱਕ ਜਨਮ ਦਿਨ ਆ ਤੇ ਉਹਨਾਂ ਨੂੰ ਮੈਂ ਇੱਕ ਐਜ਼ ਏ ਮਤਲਬ ਸ਼ਰਧਾਂਜਲੀ ਦੇ ਤੌਰ ਤੇ ਇੱਕ ਗੀਤ ਸੀ ਉਹਨਾਂ ਦਾ, ਸੋ ਮੈਂ ਤੁਹਾਨੂੰ ਉਹਨਾਂ ਦੀਆਂ ਦੋ ਲਾਈਨਾਂ ਸੁਣਾਉਣਾ ਚਾਹੁੰਦਾ ਗਾ।
ਹੂੰ
ਉਹ ਹੈ ਗਾਣਾ, ਕਦੇ ਸੂਰਜ ਵਾਂਗੂ ਤਪਦਾ ਹਾਂ, ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਹਾਂਜੀ ਭਾਜੀ,
ਬਈ ਸਿੱਧੂ ਨਾਲ ਤੁਸੀਂ ਰੋਲ ਕੀਤਾ ਗਾ, ਪੁਲਿਸ ਮੁਲਾਜ਼ਮ ਦਾ ਕੀਤਾ, ਪਹਿਲਵਾਨ ਦਾ?
ਪਹਿਲਵਾਨ ਦੇ ਤੌਰ ਤੇ ਕੰਮ ਕੀਤਾ ਜੀ।
ਅੱਛਾ, ਸੁਭਾਅ ਕਿਸ ਤਰ੍ਹਾਂ ਦਾ ਸੀਗਾ ਬਾਈ ਦਾ ਜੇ ਗੱਲ ਕੀਤੀ ਜਾਵੇ?
ਹਾਂਜੀ, ਅਖਾੜੇ ਦੇ।
ਤੁਸੀਂ ਰਹੇ ਹੋ ਸ਼ੂਟਿੰਗ ਟਾਈਮ ਦੇ ਵਿੱਚ ਵੀ, ਉਹ ਵੀ ਟਾਈਮ ਕੱਢਿਆ ਉਹਨਾਂ ਵਾਸਤੇ, ਜਿਵੇਂ ਫ੍ਰੀ ਟਾਈਮ ਰਹੇ ਹੋ ਉਹਨਾਂ ਨਾਲ?
ਹਾਂਜੀ ਭਾਜੀ, ਜਦੋਂ ਅਸੀਂ ਸ਼ੂਟਿੰਗ ਤੇ ਸੀਗੇ ਤੇ ਸਭ ਤੋਂ ਪਹਿਲਾਂ ਜਿਵੇਂ ਹਨਾ ਵੀ ਸੁਣਿਆ ਸੀ ਭਾਜੀ ਵੀ ਬਹੁਤ ਵਧੀਆ, ਜਦੋਂ ਮੈਂ ਮਿਲ ਕੇ ਉਹਨਾਂ ਨੂੰ ਦੇਖਿਆ ਵੀ ਵਾਕਈ ਮਤਲਬ ਉਦਾਂ ਦੇ ਹੀ ਨਿਕਲੇ ਹਨਾ, ਜਿਵੇਂ ਇੱਕ ਕਹਿ ਦਈਏ ਵੀ ਇੱਕ ਬਹੁਤ ਹੀ ਮਤਲਬ ਨੇਚਰ ਬਹੁਤ ਉਹਨਾਂ ਦਾ ਵੀ ਵਧੀਆ ਸੀਗਾ ਹਨਾ, ਵੀ ਹਰ ਇੱਕ ਨੂੰ ਮਤਲਬ ਵੀ ਆਪਣਾ ਛੋਟਾ ਭਰਾ ਮਤਲਬ ਸਮਝਦੇ ਸੀਗੇ ਨਾ। ਪਰ ਜਦੋਂ ਭਾਜੀ ਨੂੰ ਮੈਂ ਦੇਖਿਆ, ਮੈਂ ਮੈਂ ਭਾਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹਨਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕੀਤੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਜੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਮੂਵੀਜ਼ ਦੇ ਵਿੱਚ ਨਾ ਉਹ ਅਖਾੜੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਮਿੱਟੀ ਹੁੰਦੀ ਹੈ ਨਾ ਸਾਰਾ ਕੁਛ ਹਨਾ, ਉਹ ਜਿੱਥੇ ਮਤਲਬ ਉਹ ਪੈਰ ਧਰਦੇ ਸੀ ਨਾ ਆਪਣਾ ਵੀ ਮਤਲਬ ਪੈਰ ਧਰਦੇ ਸੀਗੇ, ਫਿਰ ਉਹਦੇ ਮਤਲਬ ਪੈਰ ਉਹਨਾਂ ਦੇ ਪੈਰ ਦੇ ਵਿੱਚ ਮਤਲਬ ਮੈਂ ਪੈਰ ਧਰਦਾ ਰਹਾਂਗਾ ਵੀ ਕੀ ਪਤਾ ਕੋਈ ਮੇਰਾ ਵੀ ਕੋਈ ਕੋਈ ਸੁਧਾਰ ਹੋ ਜਾਏ, ਕੋਈ ਚੰਗੇ ਦਿਨ ਆ ਜਾਣਾ ਨਾ, ਵੀ ਇੱਕ ਸੋਚ ਸੀ ਮੇਰੀ।
ਹੂੰ
ਬਾਕੀ ਦੇਖੋ ਇਹ ਤਾਂ ਆਪਣੀ ਆਪਣੀ ਸੋਚ ਹੁੰਦੀ ਹੈ, ਬਟ ਮੇਰੀ ਇਹ ਸੋਚ ਸੀਗੀ ਵੀ ਕੀ ਪਤਾ ਕੋਈ ਮੇਰਾ ਵੀ ਮਤਲਬ ਕੋਈ ਚੰਗੇ ਦਿਨ ਆ ਜਾਣ ਹਨਾ।
ਆਮ ਤੌਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਾਫੀਆਂ ਦੇਖਣ ਨੂੰ ਮਿਲਦੀਆਂ। ਤੁਸੀਂ ਪੈਰ ਦੀ ਗੱਲ ਕੀਤੀ ਹੈ, ਜਿਵੇਂ ਪੈਰ ਪਿੱਛੇ ਚੱਲ ਰਹੇ ਆ ਨਾ ਸਿੱਧੂ ਬਾਈ, ਤਾਂ ਤੁਸੀਂ ਵੀ ਪੈਰ ਧਰਿਆ ਹੈਗਾ ਬਈ ਰਾਹ ਕੀ ਪਤਾ ਉਸੇ ਰਾਹ ਤੇ ਅਸੀਂ ਚੱਲ ਪਈਏ, ਕੀ ਲੱਗਿਆ ਤੁਹਾਨੂੰ ਇਸ ਤਰੀਕੇ ਦਾ?
ਹਾਂਜੀ ਦੇਖੋ ਫੀਲ ਤਾਂ ਹੁੰਦੀ ਹੈ ਭਾਜੀ, ਹੁਣ ਜਿਵੇਂ ਆਪਾਂ ਕਹਿ ਦਈਏ ਸ਼ਾਇਦ ਉਸੇ ਚੀਜ਼ਾਂ ਜਾਂ ਇੱਕ ਕਹਿ ਦਈਏ ਪਰਮਾਤਮਾ ਵੱਲੋਂ ਇੱਕ ਕਰਾਮਾਤ ਹੀ ਕਹਿ ਸਕਦੇ ਹਾਂ, ਕਿਉਂਕਿ ਮੈਂ ਲੋਕਾਂ ਦੀਆਂ ਵੀਡੀਓ ਨਾ ਵਾਇਰਲ ਹੁੰਦੀਆਂ ਦੇਖੀਆਂ ਸੀ, ਫਿਰ ਮੈਨੂੰ ਲੱਗਦਾ ਹੁੰਦਾ ਸੀ ਵੀ ਯਾਰ ਇਹ ਕਿਵੇਂ ਹੋ ਗਿਆ ਨਾ ਤਾਂ, ਵੀ ਜੇ ਮੇਰੇ ਨਾਲ ਹੋਵੇ ਤਾਂ ਮੈਂ ਤਾਂ ਤਾਂ ਮੰਨਾਂ ਹਨਾ। ਫਿਰ ਮੈਂ ਪਰਮਾਤਮਾ ਨੂੰ ਮਤਲਬ ਅਰਦਾਸਾਂ ਕਰਦਾ ਹੁੰਦਾ ਸੀਗਾ ਹਨਾ, ਵੀ ਪਰਮਾਤਮਾ ਕਿਤੇ ਮੇਰੇ ਵੀ ਕਿਤੇ ਬਾਂਹ ਫੜੇਗਾ ਹਨਾ। ਫਿਰ ਅੱਜ ਪਰਮਾਤਮਾ ਨੇ ਮੇਰੀ ਸੁਣੀ ਆ ਤੇ ਮੈਂ ਉਹਦਾ ਦੇਣ ਕਦੇ ਨਹੀਂ ਦੇ ਸਕਦਾ। ਹਾਂਜੀ
ਇੱਕੋ ਹੀ ਫਿਲਮ ਬਣਾਈ ਹੈ ਬਾਈ ਨਾਲ ਜੇ ਗੱਲ ਕੀਤੀ ਜਾਵੇ?
ਹਾਂਜੀ ਭਾਜੀ, ਮੰਨ ਲਓ ਹੁਣ ਤੱਕ ਮੈਨੂੰ ਇੱਕ ਹੀ ਫਿਲਮ ਕਰਨ ਦਾ ਮੌਕਾ ਮਿਲਿਆ ਸੀਗਾ ਤੇ ਉਸ ਤੋਂ ਬਾਅਦ ਮੰਨ ਲਓ ਕਈ ਮੂਵੀ ਹੋਰ ਕੀਤੀ, ਜਿਵੇਂ ਚਮਕੀਲਾ, ਜੱਟ ਨੂੰ ਚੜੇਲ ਟੱਕਰੀ ਹਨਾ, ਬਲੈਕੀਆ ਟੂ ਕੀਤੀ ਹੈ ਜੀ।
ਹੂੰ
ਤੇ ਹੋਰ ਕਈ ਅਨੇਕ।
ਤਿੰਨ ਸਾਲ ਹੋ ਗਏ, ਇਨਸਾਫ ਨਹੀਂ ਮਿਲਿਆਗਾ, ਕਿੰਨਾ ਘਾਟਾ ਮਹਿਸੂਸ ਕਰਦੇ ਹੋ ਇਹ ਗੱਲ?
ਦੇਖੋ ਜੀ, ਘਾਟਾ ਤਾਂ ਇਹ ਨਾ ਪੂਰਾ ਹੋ- ਨਾ ਪੂਰਾ ਹੋਣ ਵਾਲੀ ਹੈ ਨਾ ਜੀ। ਤੇ ਬਾਕੀ ਹੁਣ ਕੀ ਕਰ ਸਕਦੇ ਆਂਗੇ, ਬਾਕੀ ਇਨਸਾਫ ਤਾਂ ਮਿਲਣਾ ਚਾਹੀਦਾ। ਦੇਖੋ ਹੁਣ ਇੰਨੇ ਇੰਨੇ ਸਾਲ ਹੋ ਗਏ ਨਾ। ਸੋ ਬਾਕੀ ਬਾਕੀ ਪ੍ਰਮਾਤਮਾ ਦੇਖਦਾ ਹੀ ਹੈ ਨਾ, ਜਿਹਨੇ ਕੋਈ ਮ- ਕੋਈ ਮਾੜਾ ਕੀਤਾ ਫਿਰ ਉਹਦੇ ਨਾਲ ਵੀ ਉਦਾਂ ਦੀ ਹੋਊਗਾ, ਤੁਹਾਨੂੰ ਪਤਾ ਹੀ ਹੈ ਜੀ ਹਨਾ।
ਅੱਛਾ, Dev Kharoud ਦੀ ਗੱਲ ਕੀਤੀ ਜਾਵੇ, ਬਾਈ ਨੂੰ ਕਿੰਨੇ ਟਾਈਮ ਤੋਂ ਤੁਸੀਂ ਇਹ ਜਿਹੜੀ ਫਿਲਮ ਤੁਸੀਂ ਕਹਿ ਰਹੇ ਹੋ ਜਾਂ ਸੌਂਗਸ ਦੇ ਤੁਹਾਡਾ ਆਇਆ ਹੈਗਾ, ਬਾਈ ਦਾ ਸੁਭਾਅ ਕਿਸ ਤਰ੍ਹਾਂ ਦਾ ਹੈਗਾ?
ਬਾਈ ਦਾ ਸੁਭਾਅ ਬਹੁਤ ਵਧੀਆ ਜੀ। ਦੇ- ਦੇਖੋ ਜਿਵੇਂ ਉਹ ਉਹ ਫਿਲਮਾਂ ਦੇ ਵਿੱਚ ਐਜ਼ ਏ ਮਤਲਬ ਐਜ਼ ਏ ਵਿਲਨ ਦੇ ਤੌਰ ਤੇ ਆਪਾਂ ਨੂੰ ਥੋੜੇ ਮਤਲਬ ਇਦਾਂ ਲੱਗਦਾ ਵੀ ਬੰਦਾ ਯਾਰ ਬ- ਬੜਾ ਸਖਤ ਹੋਊਗਾ ਨਾ ਇਦਾਂ ਨਾ, ਬਟ ਨਹੀਂ, ਉਹਦਾ ਮ- ਉਹਨਾਂ ਦਾ ਨੇਚਰ ਬਹੁਤ ਵਧੀਆ ਜੀ ਵੈਸੇ। ਹਾਂਜੀ, ਕਿਉਂਕਿ ਤਾਂ ਕਿਉਂਕਿ ਮੈਂ ਤਾਂ ਉਹਨਾਂ ਦੇ ਨਾਲ ਕੰਮ ਕੀਤਾ ਮੂਵੀ ਦੇ ਵਿੱਚ, ਤੇ ਉਹ ਜਿਵੇਂ ਸਾਡੇ ਨਾਲ ਹੀ ਖੜੇ ਰਹਿੰਦੇ ਸੀਗੇ ਤਾਂ ਭਾਜੀ।
ਹੂੰ।
ਸੋ ਉਹਨਾਂ ਦਾ ਸੁਭਾਅ ਬਹੁਤ ਵਧੀਆ। ਹਾਂਜੀ ਹਾਂਜੀ।
ਅੱਛਾ, ਹੁਣ ਜਿਹੜਾ ਤੁਸੀਂ ਸੌਂਗਸ ਗਾਇਆ ਹੈਗਾ?
ਇਹ ਗੁਰਨਾਮ ਭੁੱਲਰ ਜੀ ਦਾ ਗਾਣਾ ਗਾ ਤੇ ਮੂਵੀ ਸੀਗੀ ਸੁਰਖੀ ਬਿੰਦੀ।
ਸੁਰਖੀ।
ਹਾਂਜੀ, ਸਰਗੁਣ ਮਹਿਤਾ ਜੀ ਦਾ।
ਓਕੇ।
ਉਹਨਾਂ ਦੀ ਮੂਵੀ ਸੀਗੀ। ਹਾਂਜੀ ਭਾਜੀ।
ਹਾਂ, ਤੇ ਇਹ ਉਹ ਫਿਲਮ ਦੇ ਵਿੱਚ ਆਊਗਾ ਗਾਣਾ?
ਨਹੀਂ ਨਹੀਂ, ਇਹ ਗਾਣਾ ਆ ਚੁੱਕਿਆ ਭਾਜੀ ਆਲਰੇਡੀ।
ਆ ਚੁੱਕਿਆ ਹੈਗਾ, ਆ ਚੁੱਕੀ ਹੈ।
ਹਾਂਜੀ, ਇਹ ਤਾਂ ਮੂਵੀ ਆ ਚੁੱਕੀ ਹੈ ਨਾ ਸੁਰਖੀ ਬਿੰਦੀ। ਹਾਂਜੀ ਹਾਂਜੀ ਭਾਜੀ।
ਤੇ ਜਿਹੜਾ ਹੁਣ ਅਗਲੀ ਨਵੀਆਂ ਫਿਲਮਾਂ ਵਾਸਤੇ ਕੁਝ ਗਾਣੇ ਜਾਂ ਕੋਈ ਰੋਲ ਤੁਹਾਡੀ ਲੈਣਗੇ ਤੁਹਾਨੂੰ?
ਨਹੀਂ, ਹਾਂਜੀ ਭਾਜੀ, ਦੇਖੋ ਪਲੈਨਿੰਗ ਤਾਂ ਬਹੁਤ ਚੱਲ ਰਹੀ ਹੈ, ਬਾਕੀ ਦੇਖੋ ਹਨਾ ਪਰਮਾਤਮਾ ਕਿੱਥੇ ਲੈ ਕੇ ਜਾਂਦੇ ਹਨਾ।
ਹੂੰ।
ਕਰੀਏ ਵੀ ਇੱਕ ਵਾਰੀ ਤਾਂ ਜਿਹੜੇ ਰਾਹ ਕਹਿੰਦੇ ਬਣ ਗਏ, ਆਪਾਂ ਤੁਰੇ ਜਾਂਦੇ ਹਨਾ। ਬਾਕੀ ਦੇਖੋ ਪਰਮਾਤਮਾ ਦੀ ਰਜ਼ਾ ਹਨਾ, ਜਿੱਥੇ ਰੱਖਣਾ ਉਹਨੇ। ਹਾਂਜੀ।
ਇਸ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ, ਕਿੰਨੀ ਕੀ ਫਿਲਮਾਂ ਤੁਸੀਂ ਰੋਲ ਦੀ ਗੱਲ ਕੀਤੀ ਜਾਵੇ, ਗਾਣੇ ਗੁਣੇ ਵੀ ਚੱਲੇ ਆ ਤੁਹਾਡੇ?
ਨਹੀਂ ਭਾਜੀ, ਆਪਾਂ ਉੱਥੇ ਮੈਨੂੰ ਅਸਲ ਵਿੱਚ ਨਾ ਗਾਣਿਆਂ ਦੇ ਤੌਰ ਤੇ ਮੈਨੂੰ ਮਤਲਬ ਉੱਥੇ ਐਜ਼ ਏ ਮਤਲਬ ਕਰਾਊਡ ਦੇ ਵਿੱਚ ਜਾਂਦਾ ਰਿਹਾ, ਬਟ ਮੇਰੀ ਕਿਸਮਤ ਹਰ ਹਰ ਵਾਰੀ ਮੇਰਾ ਸਾਥ ਦਿੰਦੀ ਰਹੀ ਹੈਗੀ ਹਨਾ। ਤੇ ਕਹਿੰਦੀ ਮੈਂ ਇੱਕ ਮੈਂ ਭੀੜ 'ਚ ਜਾਂਦਾ ਹੁੰਦਾ ਸੀ ਕਦੀ ਇੱਕ ਕਰਾਊਡ ਦੇ ਵਿੱਚ ਹਨਾ, ਵੀ ਮਤਲਬ ਉਹ ਪਰਮਾਤਮਾ ਦੀ ਕਿਰਪਾ ਨਾਲ ਮੈਂ ਭੀੜ ਦੇ ਵਿੱਚੋਂ ਮੈਨੂੰ ਪਰਮਾਤਮਾ ਵੱਖ ਕਰ ਲੈਂਦਾ ਹੁੰਦਾ ਸੀਗਾ, ਠੀਕ ਹੈ ਜੀ। ਤੇ ਜਦੋਂ ਮੈਨੂੰ ਵੱਖ ਕਰ ਲੈਂਦਾ ਫਿਰ ਇੱਕ ਮੋਟੀਵੇਸ਼ਨ ਮਿਲਦੀ ਗਈ ਹੈ ਨਾ ਵੀ ਆਪਾਂ ਨੂੰ ਅਹ, ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹਨਾ ਯਾਰ ਏਦਾਂ। ਹਾਂਜੀ।
ਹੋਰ ਜੇ ਗੱਲ ਕੀਤੀ ਜਾਵੇ ਅੱਗੇ ਮੋਟਿਵ ਕੀ ਹੈਗਾ ਕਿ ਅਹ, ਕਿਸ ਤਰ੍ਹਾਂ ਦੀ ਲਾਈਨ ਚੁਣਨਾ ਚਾਹੁੰਦੇ ਤੁਸੀਂ? ਕੰਮ ਹੋਰ ਹੈ ਤੁਹਾਡਾ, ਇਹ ਲਾਈਨ ਹੋਰ ਹੈਗੀ, ਅਗਾਂਹ ਇਹਦੇ ਵਿੱਚ ਪੈਸਾ ਜਿਹੜਾ ਕਿ ਬਾਹਲਾ ਫਿਰ ਕਰੋਗੇ ਤੁਸੀਂ?
ਉਹ ਭਾਜੀ ਦੇਖੋ ਹੁਣ ਹੁਣ ਜਿਹੜੇ ਮਤਲਬ ਮੈਨੂੰ ਲੋਕ ਮੈਨੂੰ ਮੈਸੇਜ ਕਰ ਰਹੇ ਆ ਨਾ, ਉਹ ਮੇਰੀ ਆਵਾਜ਼ ਨੂੰ ਕਹਿ ਰਹੇ ਵੀ ਤੇਰੀ ਆਵਾਜ਼ ਬਹੁਤ ਸੁਰੀਲੀ ਆ ਨਾ, ਵੀ ਰੂਹ ਨੂੰ ਸਕੂਨ ਦਿੰਦੀ ਹੈ ਕਹਿੰਦੇ ਹਨਾ। ਸੋ ਮੇਰੇ ਹਿਸਾਬ ਨਾਲ ਕੋਈ ਨਾ ਕੋਈ ਤਾਂ ਫਰਿਸ਼ਤਾ ਬਣ ਕੇ ਆਊਗਾ ਹੀ, ਤੇ ਚੰਗੇ ਦਿਨ ਮੇਰੇ ਵੀ ਆਉਣਗੇ ਇੱਕ ਦਿਨ, ਮਤਲਬ ਵੇਟ ਕਰ ਰਿਹਾ ਉਸ ਟਾਈਮ ਦੀ।
ਹੂੰ।
ਸੋ ਦੇਖਦੇ ਹਾਂ ਬਾਕੀ ਭਾਜੀ। ਹਾਂਜੀ।
ਸਭ ਤੋਂ ਪਹਿਲਾਂ ਜਿਹੜੀ ਤੁਸੀਂ ਹਾਰਮੋਨੀਅਮ ਨਾਲ ਵੀਡੀਓ ਪਾਈ ਸੀ, ਕਿੰਨੀ ਚੱਲੀ ਸੀ ਤੁਹਾਡੀ?
ਇਹ ਭਾਜੀ ਦੇਖੋ ਜੀ ਦਸ ਕੁ ਦਿਨ ਹੋਏ ਆ ਤੇ ਮੇਰੇ ਹਿਸਾਬ ਨਾਲ ਅਹ, ਛੇ ਲੱਖ ਕ੍ਰਾਸ ਕਰ ਚੁੱਕੇ, ਮੇਰੇ ਹਿਸਾਬ ਨਾਲ ਮਿਲੀਅਨ ਦੇ ਵਿੱਚ ਹੀ ਜਾਊਗੀ ਜਿਹੜੇ ਹਿਸਾਬ ਨਾਲ ਲੋਕਾਂ ਦੇ ਮਤਲਬ ਰਿਵਿਊ ਵਗੈਰਾ ਮੈਸੇਜ ਵਗੈਰਾ ਆ ਰਹੇ ਹੈਗੇ। ਸੋ ਬਹੁਤ ਸ- ਮਤਲਬ ਬਹੁਤ ਜ਼ਿਆਦਾ ਸਪੋਰਟ ਆ ਰਹੀ ਹੈ। ਸੋ ਇਹ ਵੀਡੀਓ ਮੇਰੀ ਪੂਰੇ ਪੰਜਾਬ ਲੈਵਲ ਤੇ ਚੱਲੀ ਹੈ ਜੀ।
ਗਾਉਂਦੇ ਹੋ ਜਾਂ ਪ੍ਰੈਕਟਿਸ ਕਰਦੇ ਹੋ ਇਹਦੇ ਵਿੱਚ ਹਨਾ, ਤਾਂ ਟਾਈਮ ਤਾਂ ਕਾਫੀ ਦੇਣਾ ਪੈਂਦਾ, ਇਹ ਟਾਈਮ ਕਿਵੇਂ ਕੱਢਦੇ ਹੋ ਫਿਰ?
ਹਾਂਜੀ ਭਾਜੀ, ਦੇਖੋ ਹੁਣ ਹੁਣ ਸਾਰਾ ਕੁਝ ਹੀ ਕਰਨਾ ਪੈਂਦਾ ਨਾ, ਕਦੀ ਜੌਬ ਵੀ ਕਰਨੀ ਪੈਂਦੀ ਹੈ ਨਾ। ਮੈਂ ਅੱਜ ਜੌਬ ਕਰ ਰਿਹਾ ਬਠਿੰਡਾ ਦੇ ਇੱਕ ਬਹੁਤ ਨਾਮੀ ਵਾਰ ਇੰਸਟੀਚਿਊਟ ਹੈਗਾ ਗਾ, ਉਡਾਨ ਇੰਸਟੀਚਿਊਟ ਬਠਿੰਡਾ ਦੇ ਵਿੱਚ, ਮੈਂ ਉੱਥੇ ਜੌਬ ਕਰ ਰਿਹਾ ਗਾ। ਸੋ ਜਦੋਂ ਉਹਨਾਂ ਨੂੰ ਮੰਨ ਲਓ ਇਸ ਵੀਡੀਓ ਬਾਰੇ ਪਤਾ ਲੱਗਿਆ, ਕਹਿੰਦੇ ਤੁਸੀਂ ਕਹਿੰਦੇ ਸਾਨੂੰ ਕਹਿੰਦੇ ਦੱਸਿਆ ਕਿਉਂ ਨਹੀਂ ਹਨਾ ਵੀ ਤੇਰੇ 'ਚ ਇਹ ਟੈਲੈਂਟ ਹੈਗਾ ਗਾ, ਵੀ ਕਹਿੰਦੇ ਉਹ ਵੀ ਅਸੀਂ ਤੇਰੇ ਨਾਲ ਖੜੇ ਆਂਗੇ, ਠੀਕ ਹੈ, ਵੀ ਜਦੋਂ ਤੈਨੂੰ ਮੌਕਾ ਮਿਲਦਾ ਤੂੰ ਜਾ, ਵੀ ਅਸੀਂ ਤੇਰੇ ਨਾਲ ਆਂਗੇ, ਵੀ ਸਾਡੇ ਵੱਲੋਂ ਕੋਈ ਵੀ ਰੋਕ ਟੋਕ ਨਹੀਂ ਹੈਗੀ। ਹਾਂਜੀ। ਤੇ ਬਾਕੀ ਟਾਈਮ ਹੁਣ ਦੇਖੋ ਮਿਹਨਤ, ਮੈਂ ਜਿਵੇਂ ਫ੍ਰੀ ਟਾਈਮ ਹੁੰਦਾ ਗਾ ਨਾ, ਕੋਈ ਮੈਨੂੰ ਲੰਚ ਟਾਈਮ ਦੇ ਵਿੱਚ ਜੇ ਮੈਨੂੰ ਦਸ ਮਿੰਟ ਮਿਲ ਗਏ, ਵੀਹ ਮਿੰਟ ਮਿਲ ਗਏ, ਫਿਰ ਮੈਂ ਜਿਹੜੀ ਆਪਣੀ ਮਤਲਬ ਕ੍ਰੀਏਟੀਵਿਟੀ ਹੈਗੀ ਆ ਜਾਂ ਜਿਵੇਂ Song ਦੇ ਵਿੱਚ ਵੇਰੀਏਸ਼ਨ ਹਨਾ, ਮੈਂ ਉਹ ਮਤਲਬ ਕਰਦਾ ਰਹਿਣਾ ਪ੍ਰੈਕਟਿਸ। ਹਾਂਜੀ ਹਾਂਜੀ ਭਾਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ? ਨੌਜਵਾਨ ਇਸ ਤਰ੍ਹਾਂ ਦੀ ਕਾਫੀ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਭਾਜੀ, ਦੇਖੋ ਹਨਾ ਬਾਕੀ ਆਪਣਾ ਆਪਣਾ ਨਜ਼ਰੀਆ ਹੈਗਾ। ਬਾਕੀ ਕਈ ਮੇਰੇ ਜਿਹੜੇ ਭੈਣ ਭਰਾ ਹੈਗੇ ਹਨਾ, ਜਿਹੜੇ ਮਤਲਬ ਇੱਕ ਸੋਰਸ ਭਾਲਦੇ ਰਹਿੰਦੇ ਹਨਾ, ਵੀ ਸਾਡੇ ਕੋਲੇ ਹਾਰਮੋਨੀਅਮ ਨਹੀਂ ਹੈਗਾ ਹਨਾ, ਵੀ ਅਸੀਂ ਕਿਵੇਂ ਗਾਈਏ ਜਾਂ ਕਿਵੇਂ ਹਨਾ ਕਿਵੇਂ ਕਰੀਏ। ਸੋ ਮੇਰੇ ਹਿਸਾਬ ਨਾਲ ਬੰਦੇ 'ਚ ਕੁਛ ਕਰਨ ਦੀ ਚਾਹ ਹੋਣੀ ਚਾਹੀਦੀ ਹੈ ਤੇ ਰਾਹ ਆਪਣੇ ਆਪ ਬਣ ਜਾਂਦੇ ਆ। ਹਾਂਜੀ। ਸੋ ਇਹ ਐਪ ਪਲੇ ਸਟੋਰ ਤੇ ਫ੍ਰੀ ਆਫ ਕਾਸਟ ਮਿਲ ਜਾਂਦਾ ਜੀ ਆਪਾਂ ਨੂੰ। ਸੋ ਇਹ ਤੁਸੀਂ ਲੋਕ ਡਾਊਨਲੋਡ ਕਰ ਸਕਦੇ ਹੋ, ਸੋ ਆਪਣਾ ਜਿਹੜਾ ਸ਼ੌਂਕ ਪੂਰਾ ਕਰ ਸਕਦੇ ਹੋ। ਹਾਂਜੀ ਭਾਜੀ।